ਕਈ ਸਾਲ ਬਾਅਦ ਫਿਰ ਆ ਪਿੱਛੇ ਥੋੜੇ ਦਿਨ ਗਿਆਰਾਂ ਤਰੀਕ ਨੂੰ ਹੋ ਕੇ ਹਟਿਆ। ਸੋ ਫੇਰ ਦੁਬਾਰਾ ਗੁਰੂ ਮਹਾਰਾਜ ਕਿਰਪਾ ਕਰਨ, ਸੋ ਮੁਕਾਬਲਾ ਚੱਲਦਾ ਹੋਇਆ। ਮੇਲਾ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਯੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਕੱਚ ਦੀਆਂ ਮੁੰਦਰਾਂ ਚੋਂ ਮੁਖ ਦਿਖਦਾ, ਜਿੱਧਰ ਨੂੰ ਦੇਖਾਂ ਬਸ ਤੂੰ ਹੀ ਤੂੰ ਦਾ। ਤੇ ਅੱਜ ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ, ਘੋੜਿਆਂ ਦੀ ਦੌੜ ਦਾ ਨਜ਼ਾਰਾ ਵੱਖਰਾ ਬੱਝਿਆ ਹੋਇਆ ਤੇ ਦੁਨੀਆ ਢੁੱਕੀ ਬੈਠੀ ਆ, ਬਹੁਤਾ ਵੱਡਾ ਇਕੱਠ ਜੁੜਿਆ ਹੋਇਆ ਕਬੱਡੀ ਦੇ ਵੱਡੇ ਤੋਂ ਵੱਡੇ ਮੇਲੇ ਦਾ। ਵੀਰੋ, ਅੱਜ ਉਹ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ, ਕਿਸੇ ਯਾਗੀਆਂ ਦੇ ਲਲਕਾਰੇ ਵੱਜਦੇ ਆ। ਦਸ ਮਾਰਚ ਨੂੰ ਬਾਲੀਆਂ ਵੱਜਣਗੀਆਂ ਪਿੰਡ ਡੱਲੇ ਦੇ ਵਿੱਚ, ਮੁਕਾਬਲਾ ਵਾਲੀਬਾਲ ਦਾ ਹੋਣਾ ਵਾ। ਅੱਜ ਘੋੜਿਆਂ ਦੀ ਨਜ਼ਾਰ ਦਾ ਵੱਖਰਾ ਤੱਕ ਤੱਕ ਰਹੇ ਹੋ ਤੇ ਆਉਣ ਵਾਲਾ ਸਮਾਂ ਫੇਰ ਨਜ਼ਾਰਾ ਵੱਖਰਾ ਵਾ। ਆਂਢੀ ਗੁਆਂਢੀ ਵਿੱਚ ਡੇੜਕੇ ਵਾਲੇ ਬੈਠੇ ਆ, ਲੋਪੋ ਗਵਾੜ ਵਾਲੇ ਬੈਠੇ ਆ, ਸੋਨੀ ਵੀਰ ਹੋਣੀ ਮਾਨੂਕੇ ਵਾਲੇ, ਗੁਰਮੁਖ ਹੋਣੀ ਬੈਠੇ ਆ, ਮਨਪ੍ਰੀਤ ਹੋਣੀ ਲੰਮੇ ਵਾਲੇ ਬੈਠੇ ਆ, ਸੋਨੀ ਹੋਣੀ ਲੋਪੋ ਵਾਲੇ, ਭੰਨੀਪੁਰੇ ਵਾਲੇ। ਵੀਰੋ, ਇਲਾਕਾ ਬੈਲ ਗੱਡੀਆਂ ਘੋੜਿਆਂ ਦਾ, ਕਬੂਤਰਬਾਜ਼ ਵੀਰ ਬੈਠੇ ਆ, ਸ਼ਿਕਾਰੀ ਭਰਾ ਬੈਠੇ ਆ ਤੇ ਸਾਰਿਆਂ ਦਾ ਵੱਡਾ ਧੰਨ ਆ ਗਈ ਬਾਈ ਗਗਨ ਈਸੇਵਾਲ। ਆਹਾ ਆਹਾ।
ਪਤਾ ਨਹੀਂ ਯਾਰ, ਉੱਥੇ ਦੇਖੀਆਂ ਨਹੀਂ ਮੈਂ ਐਂਟਰੀਆਂ।
ਸੋ ਪੰਜ ਸੌ ਰੁਪਈਆ ਬਾਈ ਜੀ, ਜਿਹੜਾ ਵੀ ਘੋੜਾ ਘੋੜੀ ਜਿੱਤੂਗਾ।
ਅੜ ਗਿਆ ਬਾਈ, ਅੜ
ਵੀਰ ਪਿਰਤਪਾਲ ਕੋਆਪਰੇਟਿਵ ਸੁਸਾਇਟੀ ਦਾ ਪ੍ਰਧਾਨ ਬਣਿਆ ਵਾ ਗੁਰੂ ਸਰ ਕੌਂਕਿਆਂ ਦਾ। ਬਹੁਤ ਧੰਨਵਾਦ ਵੀਰ ਦਾ। ਵੀਰੋ, ਬੈਲ ਗੱਡੀਆਂ 'ਚ ਵੀ ਵੱਡਾ ਨਾਂ ਰਿਹਾ ਵੀਰ ਦਾ, ਘੋੜੇ ਰੱਖੇ ਹੋਏ ਆ ਘਰੇ। ਮੇਰਾ ਭਰਾ ਬਾਈ ਕੁਲਦੀਪ ਗੁਰੂ ਸਰ ਕੌਂਕਿਆਂ ਵਾਲਾ, ਨਿਰਮਲ ਸਿੰਘ ਦਾ ਪੁੱਤ ਬਾਈ ਪਿਰਤਪਾਲ ਹੋਣੀ, ਸਾਰੇ ਕੌਂਕਿਆਂ ਵਾਲੇ ਵੀਰਾਂ ਦਾ ਧੰਨਵਾਦ। ਕੋਈ ਵੀ ਘੋੜਾ ਘੋੜੀ ਆ ਸ਼ਿਪ ਦੇ ਵਿੱਚੋਂ ਜਿੱਤੂਗਾ, ਕੋਆਪਰੇਟਿਵ ਸੁਸਾਇਟੀ ਦਾ ਪ੍ਰਧਾਨ ਆ ਵੀਰ ਪਿਰਤਪਾਲ ਮੇਰਾ ਭਰਾ। ਸੋ ਵੀਰੋ, ਵੱਡਾ ਸਤਿਕਾਰ ਆ। ਲਓ ਬਾਈ ਜੀ, ਫੇਰ ਝੰਡੀ ਖੜੀ ਆ, ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ। ਮਿੱਤਰਾਂ ਦੇ ਨੂਣ ਦੀ ਡਲੀ ਤੋਂ ਮਿਸ਼ਰੀ ਬਰੋਬਰ ਜਾਣੀ। ਇਹ ਸੱਦਾ ਬਾਈ ਜੀ ਵੀਹ ਤਰੀਕ ਦਾ ਸੀ ਤੇ ਅੱਜ ਤੇਈ ਆ। ਮੌਸਮ ਨੇ, ਕੁਦਰਤ ਨੇ ਆਪਣਾ ਰੰਗ ਦਿਖਾਇਆ, ਮੀਂਹ ਇਧਰਲੇ ਪਾਸੇ ਜ਼ਿਆਦਾ ਪਿਆ। ਆ ਗਈ ਬਈ। ਤੇ ਉਹ ਸੋ ਦੇਖਦੇ ਹਾਂ ਬਾਈ ਜੀ, ਇਹ ਲਵੀ ਡੱਲਾ, ਬੱਬਰ ਵਰਮਾ, ਇਕਬਾਲ ਸਿਆੜ, ਕੁਲਵੀਰ ਸਿਆੜ, ਇਹ ਸੂਰਜ ਪੱਖੋਵਾਲ, ਜੱਸਾ ਜੰਡ, ਮਨਦੀਪ ਘਗਰਾਣਾ, ਲਵੀ ਡੱਲਾ। ਦੇਖਦੇ ਆ ਵੀਰੋ, ਰੌਕਟ ਚੱਲਿਆ ਹੋਇਆ ਵਾ, ਰੌਕਟ। ਤੇ ਦੇਖਦੇ ਆ ਅੱਜ ਤੂਫਾਨੀ ਟੱਕਰ ਆ ਤੇ ਕਾਕਾ ਉੱਤੇ ਸਵਾਰ ਆ ਤੇ ਗੱਲ ਪੱਚੀ ਸੈਕਿੰਡ ਪਚੱਤਰ ਪੁਆਇੰਟ ਆ ਬਾਈ ਜੀ, ਪੱਚੀ ਪਚੱਤਰ। ਇਹ ਨਵੀਂ ਡੱਲਾ, ਇਹ ਰੌਕਟ ਚੱਲਿਆ, ਰੌਕਟ ਬਾਈ ਜੀ, ਇਹ ਰੌਕਟ ਆ ਨਵੀਂ ਡੱਲੇ ਦਾ, ਇਹ ਸੂਰਜ ਪੱਖੋਵਾਲ ਦਾ, ਇਹ ਕੁਲਵੀਰ ਸਿਆੜ ਦਾ, ਇਕਬਾਲ ਟੋਰਾਂਟੋ ਵਾਲੇ ਦਾ, ਬੱਬਰ ਬਰਮਾ ਵਾਲੇ ਦਾ ਰੌਕਟ ਚੱਲ ਗਿਆ ਤੇ ਹਜੇ ਖੇਡ ਬਾਕੀ ਆ। ਤੀਰ ਕਮਾਨ ਚ, ਯਾਰ ਮੈਦਾਨ ਚ, ਆਥਣੇ ਨਹੀਂ ਮੇਰੀਏ ਸਾਥਣੇ ਨਹੀਂ ਕੋਈ ਆਪਣਾ ਰੰਗ ਦਿਖਾ ਜਾ। ਅੱਜ ਤੇਈ ਫਰਵਰੀ ਦੋ ਹਜ਼ਾਰ ਪੱਚੀ ਦਾ ਚੜ੍ਹਿਆ ਹੋਇਆ ਸੂਰਜ ਡੱਲੇ ਦੇ ਖੇਡ ਮੇਲੇ ਦੀਆਂ ਵੱਡੀਆਂ ਬਾਤਾਂ ਪਾਉਂਦਾ ਹੋਇਆ ਸਿਖਰ ਵੱਲ ਨੂੰ ਵਧਿਆ ਹੋਇਆ। ਵੇਖਦੇ ਆ ਕਹਾਣੀ ਕਿੱਥੇ ਜੁੜਦੀ ਆ, ਕਹਾਣੀ ਕਿੱਥੇ ਜੁੜਦੀ ਆ। ਤੇ ਹਜੇ ਰੌਕਟ ਚਾਹ ਤਾਂ ਇੱਧਰ ਵੀ ਫੜੀ ਹੋਈ ਆ। ਚਾਹ ਪੱਟੀ ਪੱਟੀ ਆ, ਪੱਟੀ ਦਾ ਤਾਂ ਦੁੱਲਾ ਧੰਨਵਾਦ ਕਰਦਾ ਨਹੀਂ ਥੱਕਦਾ, ਤੇ ਮੈਂ ਤੁਸੀਂ ਵੀ ਨਹੀਂ ਥੱਕਦੇ, ਥੱਕਦਾ ਭੱਟੀ ਦਾ ਧੰਨਵਾਦ ਕੋਈ ਵੀ ਨਹੀਂ। ਜਿਉਂਦਾ ਰਹੇ ਭੱਟੀ ਵੀਰ, ਪ੍ਰਮਾਤਮਾ ਖੁਸ਼ੀ ਆ ਖੇੜੇ। ਆ ਗਈ ਬਈ ਸਰਦਾਰ ਬਚਿੱਤਰ ਸਿੰਘ ਸਰਪੰਚ ਦਾ ਪੁੱਤ ਆ, ਕਿੱਥੇ ਵੜ ਗਈ? ਬਹੁਤ ਧੰਨਵਾਦ ਵੀਰੋ। ਸਮੇਂ ਦੀਆਂ ਗੱਲਾਂ, ਘੋੜਾ ਕੱਖ ਦਾ ਵੀ ਆ, ਘੋੜਾ ਲੱਖ ਦਾ ਵੀ ਆ, ਤੇ ਘੋੜਾ ਬਾਈ ਜੀ ਕਰੋੜਾਂ ਦਾ ਹੋ ਜਾਂਦਾ। ਗੱਲਾਂ ਖਾਨਦਾਨ ਦੀਆਂ ਨੇ ਬਾਈ ਜੀ, ਖਾਨਦਾਨ। ਉਹ ਛੋਟੇ ਵੀਰ ਤੋਤੇ ਰੰਗੇ ਸੂਟ ਵਾਲਿਆ, ਰਾਤ ਕੱਟ ਗਿਆ ਡਰਾਈਵਰਾਂ ਨੇ
ਮੈਂ ਕਿਹਾ ਆਪਣੇ ਵਾਲਾ ਥੋੜਾ ਕੈੜਾ ਕਰਕੇ ਨਹੀਂ ਹਰਨਾਮਪੁਰੇ ਵਾਲਾ।
ਉਹ ਪੱਗ ਵਾਲਾ ਜਿਹੜਾ ਮੁੰਡਾ ਵਾ, ਹਾਂਜੀ, ਪੱਪੂ ਨਹੀਂ ਹੈਗਾ ਉਹ। ਛੋਟੇ ਵੀਰ ਜਿਹੜੇ ਆਪਣਾ ਪ੍ਰਧਾਨ ਮੰਤਰੀ ਥੱਲੇ ਲਾਈ ਬੈਠੇ ਆ, ਕਈ ਕਿਹੜਾ ਹਾਥੀ ਤੇ ਬੈਠੇ ਨੂੰ ਵੀ ਕੁੱਤਾ ਵੱਢ ਲੈਂਦਾ ਹੁੰਦਾ, ਕਈ ਕਿਹੜਾ ਧਮਕਣਾ ਥੱਲੇ ਨੂੰ ਆ ਜਾਵੋ। ਬਾਈ ਬੂਟਾ ਸਿੰਘ ਜੀ, ਕਿਸਾਨ ਜਥੇਬੰਦੀ ਵਾਲਿਆਂ ਨੂੰ ਬੇਨਤੀ ਆ ਗਈ ਬਾਈ ਟਿੰਮਾ ਰਾਏਕੋਟ ਆ। ਕਿੱਤੇ ਗੱਲਾਂ ਚੜ੍ਹਤ ਸਿੰਘ ਦੀਆਂ ਨੇ, ਇਹ ਟਿੰਮੇ ਰਾਏਕੋਟ ਦੀਆਂ ਨੇ।
ਓਏ ਉਹ ਚਾਹ ਉਹ ਆ
ਉਹ ਵੀਰੇ ਸਵਾਰ ਆ ਉਹ।
ਉਹਨਾਂ ਨੂੰ ਕਿ ਲਾਈਵ ਨੂੰ ਡਿੱਕਾ ਲੱਗਦਾ। ਇੱਧਰ ਦੀ ਨਾ ਜਾ, ਉੱਧਰ ਦੀ ਜਾ।
ਇਹ ਬਾਈ ਜੀ ਟਿੰਮਾ ਰਾਏਕੋਟੀਆ ਆਉਂਦਾ, ਟਿੰਮਾ ਬੱਲੇ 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 ਬੱਲੇ, ਬਚਿਓ ਬਚਿਓ। ਅਪ ਉਨੱਤੀ ਸੈਕਿੰਡ ਪੈਂਤੀ ਪੁਆਇੰਟ ਆ ਬਾਈ ਜੀ, ਉਨੱਤੀ ਪੈਂਤੀ। ਇਹ ਟਿੰਮਾ ਰਾਏਕੋਟੀਆ
ਇਹ ਤਾਂ ਤੀਹ ਇਕੱਤੀ ਵਾਲੇ ਵੀ ਆਉਣੇ ਆ ਵੀਰੇ।
ਆ ਗਈ ਬਾਈ। ਕੀ ਬਾਤ ਆ ਭਾਈ, ਸੱਚੀ ਮੁੱਚੀ ਬਾਈ ਜੀ ਅੱਜ ਗੁਰੂ ਦੀ ਕਿਰਪਾ, ਤਿੰਨ ਨਾਲ ਤਿੰਨ ਦੀ ਗੋਲੀ ਵਾਂਗੂ ਨਿਕਲਦੇ ਆ ਤੇ ਚੱਲਿਆ ਰੌਕਟ ਹੋਇਆ ਵਾ।
ਹਜੇ ਤੱਕ ਪੱਚੀ ਵਾਲੇ ਦਾ ਰਿਕਾਰਡ ਆ।
ਹਾਂਜੀ,
ਇਕਬਾਲ ਸਿੰਘ ਜੀ ਮਾਜਰੀ, ਤਾਰਾ ਡਡਹੇੜੀ ਵਾਲਾ ਉੱਤੇ ਸਵਾਰ ਆ।
ਆਪਣਾ ਘੋੜਾ ਉਹ ਰੌਕਟ।
ਇਕਬਾਲ ਸਿੰਘ ਜੀ ਮਾਜਰੀ ਗੋਬਿੰਦਗੜ੍ਹ, ਭੱਟੀ ਸਵਾਰ ਆ ਬਾਈ ਜੀ ਉੱਤੇ ਭੱਟੀ। ਅਪ ਅਠਾਈ ਸੈਕਿੰਡ ਇਕਿਆਸੀ ਪੁਆਇੰਟ ਆ, ਅਠਾਈ ਇਕਿਆਸੀ ਇਕਾਸੀ।
ਠੀਕ ਆ।
ਸੋ ਦੇਖਦੇ ਹਾਂ ਵੀਰੋ ਗੱਲਾਂ ਕਿੱਥੇ ਜੁੜਦੀ ਆ। ਸੋ ਮੁਕਾਬਲਾ ਸਿਖਰ ਤੇ ਆ, ਸਵਾਰ ਵੀਰ ਵੀ ਨਾਲ ਦੀ ਨਾਲ ਹੀ ਮੁੜਦੇ ਆ।
ਬਹੁਤ ਜ਼ੋਰ ਲੱਗਦਾ ਘੋੜਿਆਂ ਦਾ ਵੀਰ। ਹਾਂ, ਜ਼ੋਰ ਬਹੁਤ ਲੱਗਦਾ ਘੋੜੇ ਦਾ, ਕਹਿਣਾ ਸੌਖਾ।
ਬਹੁਤ ਧੰਨਵਾਦ ਸਾਰੇ ਸਵਾਰਾਂ ਦਾ ਵੀਰੋ। ਸੱਚੀ ਗੱਲ ਆ, ਸਾਈਕਲ ਦੀ ਕਾਠੀ ਤੇ ਬਹਿਣਾ ਔਖਾ ਹੋ ਜਾਂਦਾ ਤੇ ਇਹ ਸਵਾਰ ਨੇ ਬਾਈ ਜੀ ਘੋੜੇ ਦੀ ਪਿੱਠ ਦੇ ਨਾਲ ਸਵਾਰ ਦੀ ਪਿੱਠ ਨਹੀਂ ਲੱਗਦੀ। ਗੱਲਾਂ ਹਵਾ ਦੇ ਵਿੱਚ ਹੀ ਹੁੰਦੀਆਂ, ਅਸਮਾਨ ਦੇ ਵਿੱਚ ਹੀ ਹੁੰਦੀਆਂ ਨੇ ਤੇ ਅੱਜ ਗੱਲਾਂ ਪਿੰਡ ਡੱਲੇ ਦੇ ਵਿੱਚ ਹੁੰਦੀਆਂ ਨੇ। ਬਾਈ ਜੀ ਸਟੇਜ ਹਿਲਦੀ ਲੱਗਦੀ ਆ ਮੈਨੂੰ, ਦੇਖਿਓ। ਜੇ ਪੱਟੀ ਦੀ ਬੰਨੀ ਹੋਈ ਆ ਫੇਰ ਤਾਂ ਠੀਕ ਆ, ਜੇ ਕਿਸੇ ਹੋਰ ਦੀ ਬੰਨੀ ਆ, ਕੋਈ ਨਾ ਕੋਈ ਨਾ ਪੱਟੀ ਕੋਈ ਤਾਂ ਕੰਮ ਕਰੋ, ਜਾਂ ਤਾਂ ਫਿਰ ਚੰਦ ਸਿੰਘ ਹੋਣੀ ਦਿੱਲੀ ਦੀਆਂ ਪੌੜੀਆਂ ਚੜਨਗੇ। ਹਾਂ ਆ ਗਈ ਬਾਈ। ਇਹ ਬਾਜੀ ਅਮਨਦੀਪ ਸਿੰਘ ਜੀ ਪਿੰਡ ਥਰੀਕੇ, ਜਿੱਥੇ ਵੀਰੋ ਇਹਨਾਂ ਦੇ ਬੇਟੇ ਇਹ ਹਾਰਸ ਰਾਈਡਿੰਗ ਕਰਦੇ ਆ। ਅਮਨਦੀਪ ਥਰੀਕੇ, ਕਿਤੇ ਦੇਵ ਸਾਹਿਬ ਦੀਆਂ ਥਰੀਕੇ ਵਾਲਿਆਂ ਦੀਆਂ ਗੱਲਾਂ ਚੱਲਦੀਆਂ ਨੇ ਵੀਰੋ। ਪੰਜਾਬੀ ਮਾਂ ਬੋਲੀ ਦੀ, ਪੰਜਾਬੀ ਸੱਭਿਆਚਾਰ ਦੀ ਵਧੀਆ ਗੀਤਕਾਰੀ ਦੇ ਨਾਲ ਮਾਂ ਬੋਲੀ ਨੂੰ ਵੱਡਾ ਰੰਗ ਦਿੱਤਾ ਹੋਇਆ ਤੇ ਉੱਥੋਂ ਪਿੰਡ ਦੇ ਹੀ ਇਹ ਥਰੀਕੇ ਵਾਲਿਆਂ ਦੀ ਘੋੜੀ ਆਉਂਦੀ ਆ ਤੇ ਦੇਖਦੇ ਆ ਗੱਲ ਕਿੱਥੇ ਜੁੜਦੀ ਆ।
ਬਹੁਤ ਸੋਹਣਾ ਬਾਈ ਓਏ।
ਅਪ ਸਤਾਈ ਸੈਕਿੰਡ ਤਰਵੰਜਾ ਪੁਆਇੰਟ, ਸਤਾਈ ਤਰਵੰਜਾ। ਕਿਆ ਬਾਤ ਆ। ਹਜੇ ਬੈਠੇ ਰਹੋ ਮਿੱਤਰੋ, ਹਜੇ ਕਾਰਤੂਸ ਆਇਆ ਹੋਇਆ, ਮਿਰਜ਼ਾ ਆਇਆ ਹੋਇਆ, ਹਜੇ ਹੋ ਸਕਦਾ ਵੀ ਬਾਦਸ਼ਾਹ ਵੀ ਆਇਆ ਹੋਵੇ, ਹਜੇ ਘੋੜੇ ਖਾਸੇ ਰਹਿੰਦੇ ਆ। ਤਿੰਨ ਸ਼ਿਫਟਾਂ ਨੇ, ਬਹੁਤ ਸੋਹਣੇ ਬਾਈ ਜੀ ਅੱਜ ਪਿਆਰ ਨਾਲ ਘੋੜੇ ਭੱਜ ਰਹੇ ਆ ਤੇ ਸਾਰੇ ਸਵਾਰਾਂ ਦਾ, ਸਾਰੇ ਘੋੜੇ ਵਾਲੇ ਵੀਰਾਂ ਦਾ ਵੀਰੋ ਇਹ ਖੁਸ਼ੀ ਦੇ ਪਲ ਆ, ਆਨੰਦ ਮਾਣ ਰਹੇ ਹੋ ਤੁਸੀਂ। ਇਹ ਖੁਸ਼ੀਆਂ ਖੇੜੇ ਗੁਰੂ ਦੀ ਗੱਦੀ ਦੀ ਖੇਡ ਆ, ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ, ਜਿਹਦੇ ਘਰੇ ਘੋੜਾ ਘੋੜੀ ਆ ਉਸ ਪ੍ਰਮਾਤਮਾ ਦਾ ਆਪ ਸੇਮਾ।
ਕਾਰਤੂਸ ਵੀ ਲਿਆਂਦਾ ਅੱਜ।
ਇਹ ਵੀਰੋ ਤਾਰ ਵੀ ਦਿੰਦੇ ਆ ਤੇ ਜਿਹੜਾ ਫਿਰ ਕੋਈ ਇਹਨਾਂ ਨਾਲ ਧੋਖਾ ਕਰਦਾ, ਚਾਹੇ ਕੋਈ ਮਾਲਕ ਆ, ਚਾਹੇ ਕੋਈ ਸਵਾਰ ਆ, ਚਾਹੇ ਮੈਂ ਆ, ਚਾਹੇ ਉਧਰ ਝੰਡੀ ਵਾਲਾ, ਚਾਹੇ ਕੋਈ ਪ੍ਰਬੰਧਕ ਆ ਵੀਰੋ, ਫਿਰ ਇਹਨੂੰ ਉਜਾੜ ਵੀ ਦਿੰਦੇ ਆ। ਕੁਦਰਤ ਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ।
ਕਮੈਂਟ ਕਰੋ, ਕਮੈਂਟ, ਲਾਈਕ ਕਰ ਦਿਓ ਜੇ ਵਧੀਆ ਲੱਗਦਾ ਤਾਂ ਲਾਈਕ ਕਰੋ।
ਸੋ ਇਹ ਗੁਰੂ ਦੀ ਗੱਦੀ ਦੀ ਖੇਡ ਆ।
ਡੇਢਕਿਆਂ ਦੀ ਵਾਲੀਬਾਲ ਦੀ ਹੈਪੀ ਹੋਣੀ, ਬਹੁਤ ਧੰਨਵਾਦ। ਡੇਢਕੇ ਵਾਲੇ ਸਾਰੇ ਭਰਾ ਪਹੁੰਚੇ ਆ, ਗੁਆਂਢੀ ਪਿੰਡ ਆ ਵੀਰੋ, ਸਾਹਮਣਾ ਪਿੰਡ ਆ। ਹੈਪੀ ਵੀਰ ਤੇ ਕੈਪਟਨ ਵੀਰ ਸਾਰੇ ਡੇਢਕੇ ਵਾਲੇ ਪਹੁੰਚੇ ਆ। ਸਰਪੰਚ ਸਾਹਿਬ ਸਰਦਾਰ ਜਸਵੀਰ ਸਿੰਘ ਜੀ ਡੇਢਕਾ, ਬਹੁਤ ਸਾਲ ਪਹਿਲਾਂ ਡੇਢਕਿਆਂ 'ਚ ਵੀ ਬੈਲ ਗੱਡੀਆਂ ਦਾ ਮੇਲਾ ਹੋਇਆ ਸੀ। ਗੁਰੂ ਮਹਾਰਾਜ ਕਿਰਪਾ ਕਰਨ, ਫੇਰ ਉਹ ਖੁਸ਼ੀਆਂ ਖੇੜਿਆਂ ਦੇ ਮੁਕਾਬਲੇ ਆ ਗਈ ਬਾਈ। ਲਓ ਬਾਈ ਜੀ, ਹੀਰ ਆਉਂਦੀ ਆ, ਨਹੀਂ ਨਿਕਲੀ, ਮੈਨੂੰ ਲੱਗਦਾ ਵੀ ਜਾਲੀ 'ਚ ਫਸ ਗਈ ਜਗਰਾਵਾਂ ਵਾਲੀ 'ਚ।
ਖੜ ਗਈ ਹੈ ਬਾਈ।
ਦੇਖਦੇ ਆ ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਇਹ ਹੀਰ ਪਿੰਡ ਕਨੇਚ ਦੀ ਘੋੜੀ ਦਾ ਨਾਂ ਆ। ਜਦੋਂ ਫਿਰ ਰੱਬ ਨੂੰ ਬੰਦਾ ਰੱਬ ਕਰਕੇ ਜਾਣਦਾ ਨਾ, ਜਿਵੇਂ ਬਾਬਾ ਜੀ ਚੰਦ ਸਿੰਘ ਜੀ, ਬਾਬਾ ਜੀ ਭਾਈ ਜਵਾਲਾ ਸਿੰਘ ਹੁਣਾਂ ਨੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੋਹੀ ਪਿੰਡ ਦੇ ਵਿੱਚ ਛੱਲਾ ਗੁਲਿਸਤਾਨ ਵੱਢਿਆ ਸੀ, ਇਵੇਂ ਜਿਵੇਂ ਜਦੋਂ ਅਨੰਦਪੁਰ ਸਾਹਿਬ ਤੋਂ ਪਰਿਵਾਰ ਵਿਛੜਿਆ ਤੇ ਪਿੰਡ ਕਨੇਚ ਆਏ ਸੀ, ਉੱਥੋਂ ਉੱਥੋਂ ਦੇ ਜਿੱਥੇ ਸ਼ਾਹੂਕਾਰ ਨੇ ਘੋੜਾ ਦੇਣੋਂ ਮਨਾ ਕਰਤਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਘੋੜਾ ਸੀਗਾ, ਕਹਿੰਦੇ ਜੀ ਹੈ ਨਹੀਂ ਘੋੜੇ।
ये लुधियाना जिला से है जी, लुधियाना जिला पंजाब।
ਫਿਰ ਉੱਥੋਂ ਗੁਰੂ ਮਹਾਰਾਜ ਕਹਿੰਦੇ ਵੀ ਤੁਹਾਡੇ ਕੋਲ ਤਾਂ ਹੈ ਨਹੀਂ।
गांव का नाम है डल्ला, जगराओं के पास में है।
ਫਿਰ ਸਾਰੇ ਪਿੰਡ ਨੇ ਪਿੰਡ ਚੋਂ ਪੈਸਾ ਇਕੱਠਾ ਕਰਕੇ ਨੰਦੇੜ ਦੀ ਪਵਿੱਤਰ ਧਰਤੀ ਤੇ ਘੋੜਾ ਭੇਟਾ ਕਰਕੇ ਆਏ।
यहाँ पे रेस चल रही है।
ਆ ਗਈ ਬਈ।
मदन मोहन जी क्या हाल है?
ਤੇ ਉਸ ਤੋਂ ਬਾਅਦ ਫਿਰ ਇਹ ਹੀਰ ਹੋਣੀਆਂ ਉੱਥੇ ਆਈਆਂ।
मदन मोहन जी आवाज वगैरह आ रही है?
ਇਹ ਬਾਈ ਜੀ ਫੇਰ ਵੜ ਗਈ। ਇਹ ਪੱਟੀ ਤੇਰੇ ਵਾਲਾ ਨੰਬਰ ਚੱਕੂ। ਹੁਣ ਤਾਂ ਹੀਰ ਜਾਂ ਤਾਂ ਰਾਏਕੋਟੋਂ ਮਿਲਦੀ ਆ ਤੇ ਜਾਂ ਫਿਰ ਮੋਗਿਓਂ ਮਿਲਦੀ ਆ। ਤੇ ਪਹਿਲਾ ਸਮਾਂ ਹੁੰਦਾ ਸੀ ਅਹ ਡੱਲਾ ਸਾਹਿਬ ਵੀ ਇਕੱਤੀ ਮਾਰਚ ਆਊਗਾ, ਰਿਜ਼ਲਟ ਆਊਗਾ, ਘਰ ਦੇ ਕੁੱਟਣਗੇ। ਇਕੱਤੀ ਮਾਰਚ ਆਊਗਾ, ਬੰਦੇ ਫਿਰ ਇਹੋ ਜਿਹੇ ਖੁਸ਼ ਹੁੰਦੇ ਸੀ ਵੀ ਠੇਕੇ ਟੁੱਟਣਗੇ, ਠੇਕੇ ਟੁੱਟਣਗੇ। ਹੁਣ ਪਹਿਲਾਂ ਹੀ ਕੰਮ ਹੋ ਜਾਂਦਾ, ਇਕੱਤੀ ਮਾਰਚ ਤੋਂ ਰਿਜ਼ਲਟ ਵੀ ਪਹਿਲਾਂ ਹੀ ਆ ਜਾਂਦਾ, ਜਨਵਰੀ 'ਚ ਹੀ ਆ ਜਾਂਦਾ ਹੁਣ ਤਾਂ ਛੋਟੀਆਂ ਕਲਾਸਾਂ ਦਾ। ਸਰਦਾਰ ਬਿਆਨ, ਅੱਛਾ ਉਹ ਨੇ ਇਹ। ਮੈਂ ਮੈਂ ਇੱਕ ਮਿੰਟ ਇੱਕ ਮਿੰਟ ਮੈਂ ਦਰਸ਼ਨ ਰਣਜੀਤ ਘੁਮਾ ਕੈਮਰਾ। ਉਹ ਸ਼ਖਸੀਅਤ ਆ ਗਈ ਵੀਰੋ ਜਿਹਨੇ ਕਬੱਡੀ ਨੂੰ ਕਰੋੜਾਂ ਦੇ ਵਿੱਚ ਪਹੁੰਚਾਇਆ। ਮੈਨੂੰ ਯਾਦ ਨੇ ਲੁਧਿਆਣਾ ਜਦੋਂ ਲੋਧੀ ਕੱਪ, ਡੱਲਾ ਸਾਹਿਬ, ਇਹ ਸਰਦਾਰ ਜੀ ਮੈਨੂੰ ਪਤਾ ਲੱਗਿਆ ਸਰਦਾਰ ਬੇਅੰਤ ਸਿੰਘ ਜੀ ਡੱਲਾ ਧਾਲੀਵਾਲ ਸਾਹਿਬ ਇੱਥੇ ਵਿਆਹੀ ਵੀ ਵਿਆਹੇ ਹੋਏ ਆ। ਫੁੱਫੜ ਜੀ ਨੇ, ਵਾਹ ਜੀ ਵਾਹ, ਬਹੁਤ ਧੰਨਵਾਦ ਫੁੱਫੜ ਜੀ। ਆਏ ਹਾਏ ਘੋੜੀ ਖਰਾਬ ਆ ਵੀਰੋ, ਸਨਾਈਪਰ ਆ, ਚੱਜ ਦਬੁਰਜੀ ਵਾਲੇ ਦੀ ਚੈਂਪੀਅਨ ਘੋੜੀ ਆ।
शुक्रिया मदन जी, शुक्रिया शुक्रिया मदन जी लाइक और सब्सक्राइब करने के लिए बहुत बहुत शुक्रिया आपका।
ਬਹੁਤੇ ਪਹਿਲੇ ਪਹਿਲੇ ਨੰਬਰ ਵੀ ਕੀਤੇ ਆ। ਅੱਜ ਕੱਲ ਸਟਰਗਲ ਕਰ ਰਹੀ ਆ, ਜ਼ੋਰ ਲਾ ਰਹੀ ਆ, ਪਰ ਦੇਖਦੇ ਆ ਕਹਾਣੀ ਕਿੱਥੇ ਆ।
अपने इस चैनल पे घोड़ों घोड़ियों की रेस की वीडियो आती है, घोड़ों की
ਸਰਦਾਰ ਬੇਅੰਤ ਸਿੰਘ ਜੀ ਧਾਲੀਵਾਲ ਸਾਹਿਬ, ਰਣਜੀਤ ਘੁਮਾ ਕੈਮਰਾ, ਅੰਕਲ ਹੋਣੀ ਆਏ ਆ ਜਿਨ੍ਹਾਂ ਨੇ ਵੀਰੋ ਕਬੱਡੀ ਨੂੰ ਕਰੋੜਾਂ 'ਚ ਪਹੁੰਚਾਇਆ।
घोड़े की मंडी की।
ਉਦੋਂ ਓਡਾ ਓਡਾ ਕੱਪ ਕੋਈ ਹੁੰਦਾ ਸੀ। ਸੋ ਇਹ ਸਮੇਂ ਦੀਆਂ ਗੱਲਾਂ ਨੇ, ਵੱਡਾ ਮਾਣ ਆ ਵੀਰੋ ਇੱਥੋਂ ਫੁੱਫੜ ਜੀ ਨੇ ਇੱਥੇ ਦੇ।
ਗੱਡੀ ਪਾਸੇ ਨਹੀਂ ਹੋਣੀ ਹੁਣ ਤਾਂ ਘੋੜਾ ਪਾਸੇ ਹੋਊਗਾ।
ਬੇਅੰਤ ਸਿੰਘ ਦਾ ਨਾਂ ਇਹਨਾਂ ਦਾ, ਬੇਅੰਤ ਸਿੰਘ।
ਸੋ ਨੰਬਰ ਦੱਸੋ ਗੱਡੀ ਦਾ ਕੀ ਆ, ਕਿੰਨਾ? ਉਹੀ ਤਾਂ ਨਹੀਂ ਪ੍ਰਮੋਟ ਕਰਨ ਨੂੰ ਫਿਰਦੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ, ਕਿਦਾਂ?
ਮੈਂ ਗਰਚੇ ਦਾ ਰਿਸ਼ਤੇਦਾਰ ਜੀ, ਆਪਣੇ ਕੈਨੇਡਾ ਵਾਲਾ।
ਸੋ ਬਹੁਤ ਧੰਨਵਾਦ। ਇਹ ਉਸ ਸਟੇਜਾਂ ਤੇ ਖੜੇ ਹੋਏ ਆ ਜਿੱਥੇ ਵੀਰੋ ਫਿਰ ਕਬੱਡੀ ਦੇ ਵੱਡੇ ਮੱਲ ਸਰਦਾਰ ਅੰਕਲ ਜੀ ਹੋਣੀ, ਬੇਅੰਤ ਸਿੰਘ ਜੀ ਧਾਲੀਵਾਲ ਸਾਹਿਬ, ਲੋਧੀ ਕੱਪ ਦੇ ਬਾਨੀ ਕਹਿ ਲਈਏ ਆਪਾਂ।
ਹਾਂਜੀ, ਬਲਵੰਤ ਭੋਲੇ ਦਾ। ਹਾਂਜੀ ਹਾਂਜੀ,
ਆਜੋ ਆਜੋ ਫੁੱਫੜ ਜੀ। ਫੁੱਫੜ ਜੀ ਸਾਊ ਹੀ ਬਹੁਤੇ ਆ, ਸੱਚੀ ਗੱਲ ਆ। ਨਹੀਂ ਤਾਂ ਫੁੱਫੜ ਰੁੱਸਿਆ ਤੇਤੀ ਕਰੋੜ ਦੇਵੀ ਦੇਵਤਾ ਮੰਨ ਜਾਂਦਾ, ਫੁੱਫੜ ਨਹੀਂ ਮੰਨਦਾ। ਇਹ ਸਾਊ ਤੁਹਾਨੂੰ ਪ੍ਰਾਹੁਣੇ ਬਹੁਤੇ ਚੰਗੇ ਲੱਭ ਗਏ ਫੁੱਫੜ ਇਹੋ ਜਿਹੇ। ਸਹਿਯੋਗ ਤਾਂ ਆਪੇ ਆ, ਜਦੋਂ ਐਡੀ ਵੱਡੀ ਸ਼ਖਸੀਅਤ ਭੂਆ ਆਪੇ ਕਰਾ ਲੈਂਦੀ ਹੋਊ ਕੰਮ ਬਈ। ਹਾਂ ਮੇਰੇ ਸੱਚੀ ਗੱਲ ਆ ਵੀਰੋ, ਧੀਆਂ ਖਾਨਦਾਨੀ, ਇਹ ਪਰਿਵਾਰਾਂ ਦੀਆਂ ਗੱਲਾਂ ਹੁੰਦੀਆਂ। ਖਾਨਦਾਨ ਆ ਨਾ ਜਿਹੜਾ ਗਾਹਾਂ ਗੱਲ ਸਾਂਝੀ ਕਰਦਾ, ਐਵੇਂ ਨਹੀਂ ਲੋਕ ਗੱਲਾਂ ਕਰਦੇ।
ਬਹੁਤ ਬਹੁਤ ਸ਼ੁਕਰੀਆ ਮਦਨ ਜੀ।
ਚੌਥੀ ਪੀੜ੍ਹੀ 'ਚ ਡਾਕਟਰ ਵੀ ਪੁੱਛਣ ਲੱਗ ਜਾਂਦੇ ਵੀ ਸ਼ੂਗਰ ਕੈਂਸਰ ਆ ਗਈ ਬਈ। ਇਹ ਹਰਨਾਮਪੁਰੇ ਵਾਲਿਆਂ ਦਾ ਘੋੜਾ ਆਉਂਦਾ ਅਠਾਰਾਂ ਤਰੀਕ ਨੂੰ, ਆਪਾਂ ਹੁਣੇ ਮੁਕਾਬਲਾ ਕਰਕੇ ਆਏ ਆ।
हमारा घोड़ा आ रहा है जी, हमारे को पकड़ना है, घोड़ा पकड़ना है आगे से।
ਹਾਂਜੀ, ਇਹ ਨਵਾਂ ਘੋੜਾ ਵੀਰੋ ਆਏ ਆ, ਘੋੜੇ ਦੀ ਸਵਾਰੀ ਆ, ਆਪ ਉੱਤੇ ਸਵਾਰ
घोड़ा पकड़ना है जी, अपना घोड़ा आ गया, अपना घोड़ा है जी, ये अपने वाला घोड़ा है। ਨਵਾਬ ਵਧੀਆ ਭੱਜਿਆ ਪੱਟੀ,
ਬਹੁਤ ਸੋਹਣਾ ਹੈ, ਇੱਕ ਸਾਈਡ ਆ।
ਸ਼ੁਕਰ ਆ।
ਕਿੰਨਾ ਲਾਇਆ?
ਸਤਾਈ ਪੂਰਾ। ਇਹ ਆਪਣਾ ਘੋੜਾ ਹੈ ਜੀ। ਉਹ ਘੋੜਾ ਫੜਨਾ ਸੀ ਭਾਈ, ਤਾਂ ਭੱਜਿਆ ਸੀ, ਸਾਹ ਚੜ ਗਿਆ। ਆਹ ਨਵਾਬ ਭੱਜ ਗਿਆ ਆ, ਵਧੀਆ ਰਿਹਾ। ਆ ਨਵਾਬ, ਆ ਮੇਰਾ ਪੁੱਤ, ਚੱਲ ਚੱਲ, ਹੌਲੀ ਹੌਲੀ ਚੱਲ। ਹੂੰ ਭੱਜਿਆ ਆ ਵਧੀਆ। ਹਾਂ ਮੇਰਾ ਪੁੱਤ ਬਹੁਤ ਸੋਹਣਾ ਭੱਜਿਆ ਤੂੰ। ਚੱਲ ਚੱਲ ਚੱਲ।
ਪੰਜ ਮਿੰਟ ਬਾਅਦ ਲਾਈਵ ਹੁੰਨੇ ਆ ਯਾਰ ਦੁਬਾਰਾ। ਘੋੜਾ ਲੈ ਜਾਈਏ ਗੱਡੀ ਤੱਕ। ਇਹ ਨਵਾਂ ਲਿਆ ਆਪਾਂ, ਕਾਰਤੂਸ ਰਿਟਾਇਰ ਹੋ ਗਿਆ ਹੁਣ। ਬਸ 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 ਬਸ, ਠੰਡਾ। ਕਾਰਤੂਸ ਹੁਣ ਰਿਟਾਇਰ ਹੋ ਗਿਆ, ਹੁਣ ਰੌਕਟ ਹੋਇਆ, ਕਰਮਾ ਹੋਇਆ ਆਪਣਾ। ਇਹ ਇਹ ਭੱਜਿਆ ਕਰਨਗੇ ਤਿੰਨ ਚਾਰ ਘੋੜੇ ਤੇ ਕਾਰਤੂਸ ਬਹੁਤ ਭੱਜ ਲਿਆ, ਚੈਂਪੀਅਨ ਰਿਹਾ ਉਹ। ਹੁਣ ਉਹਨੂੰ ਸਤਾਈ ਪੂਰਾ ਲਾਇਆ ਬਾਈ। ਹਾਂ, ਤਾਂ ਨਵਾਬ ਆ ਵੀਰੇ।
ਘਰੇ ਨਾ ਕਹਿ ਤੇਰੀ ਮਾਂ ਨੇ ਖੜਾ ਵੀ ਨਹੀਂ ਛੱਡਣਾ, ਤੇਰਾ ਪਿਓ ਨੇ। ਹਾਂ, ਮੁੜ ਕੇ।
ਹਾਂ, ਸਤਾਈ ਲੱਖ ਨਹੀਂ ਵੀਰੇ, ਸਤਾਈ ਟਾਈਮ ਲਾਇਆ ਸਤਾਈ। ਪਾਣੀ ਪਿਲਾਵਾਂਗੇ ਵੀਰੇ, ਅਜੇ ਭੱਜ ਕੇ ਆਇਆ, ਥੋੜਾ ਜਿਹਾ ਤੋਰਾਂਗੇ ਗੱਡੀ ਕੋਲੇ ਲਿਜਾ ਕੇ ਫੇਰ ਪਾਣੀ ਪਿਲਾਵਾਂਗੇ। ਐਡੀ ਛੇਤੀ ਨਹੀਂ ਨਾ ਪਾਣੀ ਪਿਲਾਉਣਾ ਚਾਹੀਦਾ, ਇਹ ਧੜਕਾਂ ਵਧੀ ਹੁੰਦੀ ਆ ਘੋੜੇ ਦੀ ਜਦੋਂ ਭੱਜ ਕੇ ਆਉਂਦਾ। ਹੋਰ ਜੀ ਕੀ ਹਾਲ ਨੇ? ਹਾਂਜੀ ਹਾਂਜੀ। ਹਾਂ ਪੁੱਤ, ਹਾਂ ਹਾਂ, ਵੈਰੀ ਗੁੱਡ, ਬਹੁਤ ਵਧੀਆ ਭੱਜਿਆ ਪੁੱਤ। ਕੀ ਹਾਲ ਆ ਬਾਈ? ਸਤਾਈ ਲਾਇਆ ਬਾਈ, ਦੂਜੀ ਉਹ ਖੇਡ ਆ ਵੀਰੇ। ਕਰ ਲਈ ਸਿੱਧੀ ਮਾੜੀ ਜੀ।
ਉਹ ਖੜਾ ਕੰਟੇਨਰ ਆਪਣਾ, ਉੱਥੇ ਲੈ ਕੇ ਜਾਣਾ। ਵਧੀਆ ਵੀਰੇ, ਖੇਡ ਹੋ ਰਹੀ ਆ ਅੱਜ ਦੀ। ਇਹਨਾਂ ਨੇ ਘੋੜਿਆਂ ਦੀ ਰੇਸ ਤਾਂ ਪਹਿਲੀ ਵਾਰ ਕਰਾ ਰਹੇ ਨੇ, ਪਰ ਵਧੀਆ ਠੀਕ ਆ। ਧੰਨਵਾਦ ਮੇਰਾ ਪੁੱਤ। ਬੰਦ ਕਰੀਏ ਫੋਨ, ਬਾਅਦ ਚ ਚਲਾ ਲੈਂਦੇ ਆ ਹਨਾ। ਖੜ ਜਾ, ਖੜ ਜਾ, ਖੜ ਜਾ, ਠਹਿਰ ਕੇ ਹੁੰਨੇ ਆ ਵੀ। ਲੈ ਵਾ ਘੋੜਾ ਬੰਨ੍ਹ ਦਈਏ, ਘੋੜੇ ਦੀ ਮਾਲਸ਼ ਵਗੈਰਾ ਕਰ ਦਈਏ ਹਨਾ, ਫੇਰ ਦੁਬਾਰਾ ਹੁੰਨੇ ਆ, ਤੁਹਾਨੂੰ ਰੇਸ ਦਿਖਾਉਂਦੇ ਆ ਚੱਲ ਕੇ ਉੱਥੇ। ਠੀਕ ਆ, ਇੱਕ ਵਾਰੀ ਇਹਦੀ ਰੈਸਟ ਕਰਾ ਦਈਏ ਥੋੜੀ ਜਿਹੀ, ਇਹਨੂੰ ਮਾਲਸ਼ ਮੂਲਸ਼ ਕਰ ਦਈਏ ਇਹਦੀ। ਠੀਕ ਆ, ਇੱਕ ਮਿੰਟ ਪੁੱਤ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਕਿਹਾ ਬੰਦ ਤਾਂ ਕਰ।